Canada ਦੇ ਵਿੱਚ ਸੋਸ਼ਲ ਇੰਸ਼ੋਰੈਂਸ ਨੰਬਰ ਨੂੰ ਇੱਕ Master Key ਦੇ ਵਜੋਂ ਕਿਹਾ ਜਾਂਦਾ ਹੈ, ਕਿਉਂਕਿ ਇਹ ਤੁਹਾਡੀ ਵਿੱਤੀ ਤੇ ਨਿੱਜੀ ਪਛਾਣ ਦੀ ਸੁਰੱਖਿਆ ਦਾ ਮੁੱਖ ਹਿੱਸਾ ਹੈ। ਮਾਹਰਾਂ ਅਤੇ ਸਰਕਾਰੀ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ SIN ਨੰਬਰ ਦੀ ਦੁਰਵਰਤੋਂ ਜਾਂ ਚੋਰੀ ਜਾਂ ਫਿਰ ਤੁਹਾਨੂੰ ਪਛਾਣ ਦੀ ਚੋਰੀ, ਪੈਸਿਆਂ ਦੀ ਧੋਖਾਧੜੀ ਅਤੇ ਗੰਭੀਰ ਨੁਕਸਾਨ ਦੇ ਜੋਖਮ ਦੇ ਵਿੱਚ ਫਸਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Service Canada ਤੇ ਸਾਈਬਰ ਸੁਰੱਖਿਆ ਮਾਹਰਾਂ ਨੇ Canada ਦੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਆਪਣੇ ਸੋਸ਼ਲ ਇੰਸ਼ੋਰੈਂਸ ਨੰਬਰ ਨੂੰ ਸੁਰੱਖਿਅਤ ਰੱਖਣ ਦੀ ਅਪੀਲ ਕੀਤੀ ਹੈ। ਸੋਸ਼ਲ ਇੰਸ਼ੋਰੈਂਸ ਨੰਬਰ ਇੱਕ ਨੌਂ ਅੰਕਾਂ ਦਾ ਵਿਲੱਖਣ ਨੰਬਰ ਹੈ, ਜੋ Canada ਸਰਕਾਰ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਇਹ ਨੰਬਰ ਸਰਕਾਰੀ ਯੋਜਨਾਵਾਂ ਤੇ ਸੇਵਾਵਾਂ ਜਿਵੇਂ ਕਿ Canada ਪੈਨਸ਼ਨ ਪਲਾਨ, ਰੋਜ਼ਗਾਰ ਬੀਮਾ ਤੇ ਟੈਕਸ ਰਿਟਰਨ ਦਾਇਰ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇਸ ਤੋਂ ਇਲਾਵਾ ਨੌਕਰੀ ਪ੍ਰਾਪਤ ਕਰਨ ਲਈ, ਬੈਂਕ ਖਾਤਾ ਖੋਲ੍ਹਣ ਲਈ ਜਾਂ ਫਿਰ ਵਿੱਤੀ ਸੇਵਾਵਾਂ ਦੇ ਲਈ ਸੋਸ਼ਲ ਇੰਸ਼ੋਰੈਂਸ ਨੰਬਰ ਦੀ ਜ਼ਰੂਰਤ ਹੁੰਦੀ ਹੈ। ਸਰਵਿਸ Canada ਦੇ ਮੁਤਾਬਿਕ ਸੋਸ਼ਲ ਇੰਸ਼ੋਰੈਂਸ ਨੰਬਰ ਤੁਹਾਡੀ ਵਿੱਤੀ ਤੇ ਨਿੱਜੀ ਜਾਣਕਾਰੀ ਨੂੰ ਸਰਕਾਰ ਅਤੇ ਵਿੱਤੀ ਸੰਸਥਾਵਾਂ ਦੇ ਨਾਲ ਜੋੜਦਾ ਹੈ। ਜੇਕਰ ਇਹ ਨੰਬਰ ਗਲਤ ਹੱਥਾਂ ਦੇ ਵਿੱਚ ਪਹੁੰਚ ਜਾਂਦਾ ਹੈ, ਤਾਂ ਧੋਖੇਬਾਜ਼ ਤੁਹਾਡੀ ਪਛਾਣ ਦੀ ਵਰਤੋਂ ਕਰਕੇ ਬੈਂਕ ਖਾਤੇ ਖਾਲੀ ਕਰ ਸਕਦੇ ਨੇ, ਤੁਹਾਡੇ ਨੰਬਰ ਤੋਂ ਕਰਜ਼ੇ ਲੈ ਸਕਦੇ ਨੇ ਜਾਂ ਫਿਰ ਸਰਕਾਰੀ ਫਾਇਦਿਆਂ ਦੀ ਦੁਰਵਰਤੋਂ ਕਰ ਸਕਦੇ ਨੇ। ਸਾਈਬਰ ਸੁਰੱਖਿਆ ਐਕਸਪਰਟ ਸਾਰਾ ਥਾਮਸ ਦੇ ਮੁਤਾਬਿਕ SIN ਨੰਬਰ ਇੱਕ Master Key ਦੀ ਤਰ੍ਹਾਂ ਹੈ, ਜੋ ਤੁਹਾਡੀ ਨਿੱਜੀ ਤੇ ਪੈਸਿਆਂ ਦੇ ਨਾਲ ਜੁੜੀ ਜਾਣਕਾਰੀ ਦੇ ਦਰਵਾਜ਼ੇ ਖੋਲ੍ਹ ਸਕਦੀ ਹੈ। ਉਹਨਾਂ ਨੇ ਅੱਗੋਂ ਦੱਸਿਆ ਕਿ ਸਾਈਬਰ ਅਪਰਾਧੀ ਇਸ ਨੰਬਰ ਦੀ ਵਰਤੋਂ ਕਰਕੇ ਤੁਹਾਡੇ ਨਾਮ ਤੇ ਜਾਲੀ ਖਾਤੇ ਖੋਲ੍ਹ ਸਕਦੇ ਨੇ, ਜਿਸ ਦੇ ਨਾਲ ਤੁਹਾਡਾ ਕ੍ਰੈਡਿਟ ਸਕੋਰ ਖਰਾਬ ਹੋ ਸਕਦਾ ਹੈ ਤੇ ਤੁਹਾਨੂੰ ਲੰਮੇ ਸਮੇਂ ਦੇ ਲਈ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਕੋਈ ਤੁਹਾਡੇ SIN ਨੰਬਰ ਦੀ ਵਰਤੋਂ ਕਰਕੇ ਅਪਰਾਧ ਕਰਦਾ ਹੈ, ਤਾਂ ਤੁਹਾਨੂੰ ਕਾਨੂੰਨੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਵੇਗਾ। SIN ਦੀ ਦੁਰਵਰਤੋਂ ਦੇ ਨਾਲ ਤੁਹਾਡਾ ਕ੍ਰੈਡਿਟ ਸਕੋਰ ਖਰਾਬ ਹੋ ਸਕਦਾ ਹੈ, ਜਿਸ ਦੇ ਨਾਲ ਭਵਿੱਖ ਦੇ ਵਿੱਚ ਲੋਨ ਜਾਂ ਫਿਰ ਮਾਰਗੇਜ ਲੈਣਾ ਮੁਸ਼ਕਿਲ ਹੋ ਸਕਦਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡੀਅਨ ਐਂਟੀ ਫਰਾਡ ਸੈਂਟਰ ਨੇ ਰਿਪੋਰਟ ਕੀਤਾ ਕਿ ਪਛਾਣ ਦੀ ਚੋਰੀ ਦੇ ਨਾਲ ਜੁੜੇ ਅਪਰਾਧਾਂ ਦੇ ਵਿੱਚ ਪੰਦਰਾਂ ਫੀਸਦ ਵਾਧਾ ਹੋਇਆ ਅਤੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸੋਸ਼ਲ ਇੰਸ਼ੋਰੈਂਸ ਨੰਬਰ ਦੀ ਦੁਰਵਰਤੋਂ ਕਰਨਾ ਸ਼ਾਮਿਲ ਸੀ। ਸਰਵਿਸ Canada ਤੇ ਸਾਈਬਰ ਸੁਰੱਖਿਆ ਮਾਹਰਾਂ ਨੇ SIN ਨੰਬਰ ਨੂੰ ਸੁਰੱਖਿਅਤ ਰੱਖਣ ਦੇ ਲਈ ਕੁਝ ਸੁਝਾਅ ਦਿੱਤੇ ਨੇ। ਸਭ ਤੋਂ ਪਹਿਲਾਂ SIN ਨੂੰ ਕਿਸੇ ਦੇ ਨਾਲ ਵੀ ਸਾਂਝਾ ਨਾ ਕਰੋ। ਆਪਣਾ SIN ਨੰਬਰ ਸਿਰਫ ਸਰਕਾਰੀ ਸੰਸਥਾਵਾਂ ਜਾਂ ਫਿਰ ਭਰੋਸੇਮੰਦ ਵਿੱਤੀ ਸੰਸਥਾਵਾਂ ਦੇ ਨਾਲ ਸਾਂਝਾ ਕਰੋ। ਅਣਜਾਣ ਵਿਅਕਤੀਆਂ ਨੂੰ ਈਮੇਲ ਜਾਂ ਫਿਰ ਫੋਨ ਕਾਲ ਦੇ ਰਾਹੀਂ SIN ਨੰਬਰ ਨਾ ਦਿਓ। ਆਪਣੇ ਆਨਲਾਈਨ ਖਾਤਿਆਂ ਤੇ ਮਜ਼ਬੂਤ ਪਾਸਵਰਡ ਯੂਜ਼ ਕਰੋ ਅਤੇ ਸ਼ੱਕੀ ਈਮੇਲਸ ਤੇ ਲਿੰਕਸ ਤੇ ਕਲਿੱਕ ਬਿਲਕੁਲ ਵੀ ਨਾ ਕਰੋ। ਇਕੁਇਫੈਕਸ ਅਤੇ ਟਰਾਂਸ ਯੂਨੀਅਨ ਵਰਗੀ ਸੰਸਥਾਵਾਂ ਤੋਂ ਆਪਣੀ ਕ੍ਰੈਡਿਟ ਰਿਪੋਰਟ ਨਿਯਮਤ ਤੌਰ ਤੇ ਜਾਂਚੋ ਤਾਂ ਜੋ ਕੋਈ ਅਣਅਧਿਕਾਰਿਤ ਗਤੀਵਿਧੀ ਫੜੀ ਜਾ ਸਕੇ। ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਡੇ SIN ਨੰਬਰ ਦੀ ਦੁਰਵਰਤੋਂ ਹੋਈ ਹੈ, ਤਾਂ ਤੁਰੰਤ ਸਰਵਿਸ Canada ਜਾਂ ਫਿਰ ਕੈਨੇਡੀਅਨ ਐਂਟੀ ਫਰਾਡ ਸੈਂਟਰ ਦੇ ਨਾਲ ਸੰਪਰਕ ਕਰੋ।
Canada ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ SIN number ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਸਾਈਬਰ ਸੁਰੱਖਿਆ ਨਿਯਮਾਂ ਨੂੰ ਸਖਤ ਕੀਤਾ ਅਤੇ ਅਜਿਹੇ ਅਪਰਾਧਾਂ ਲਈ ਸਜ਼ਾਵਾਂ ਵੀ ਵਧਾਈਆਂ। ਇਸ ਤੋਂ ਇਲਾਵਾ ਸਰਕਾਰ ਡਿਜੀਟਲ ਸਿਕਿਉਰਿਟੀ ਨੂੰ ਮਜ਼ਬੂਤ ਕਰਨ ਤੇ ਕੰਮ ਵੀ ਕਰ ਰਹੀ ਹੈ, ਜਿਸ ਦੇ ਵਿੱਚ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵਰਗੇ ਨਵੇਂ ਤਰੀਕਿਆਂ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੈਨੇਡੀਅਨ ਐਂਟੀ ਫਰਾਡ ਸੈਂਟਰ ਦੇ ਡਾਇਰੈਕਟਰ ਜੈਫ ਥੋਮਸਨ ਨੇ ਦੱਸਿਆ ਹੈ ਕਿ ਸਾਈਬਰ ਅਪਰਾਧੀ ਫਿਸ਼ਿੰਗ ਈਮੇਲ, ਜਾਲੀ ਵੈਬਸਾਈਟਸ ਤੇ ਫੋਨ ਸਕੈਮਸ ਦੀ ਵਰਤੋਂ ਕਰਕੇ SIN number ਹਾਸਲ ਕਰ ਲੈਂਦੇ ਨੇ। ਉਹਨਾਂ ਨੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਸਿਰਫ ਅਧਿਕਾਰਿਕ ਸਰੋਤਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਸਲਾਹ ਦਿੱਤੀ ਹੈ। ਤੁਹਾਡਾ SIN number Canada ਦੇ ਵਿੱਚ ਤੁਹਾਡੀ ਇੱਕ ਪਛਾਣ ਵੀ ਹੈ। ਇਸ ਦੀ ਦੁਰਵਰਤੋਂ ਤੁਹਾਨੂੰ ਵੱਡੇ ਨੁਕਸਾਨ ਦੇ ਵਿੱਚ ਪਾ ਸਕਦੀ ਹੈ। ਸਾਈਬਰ ਸਿਕਿਉਰਿਟੀ Experts ਲੋਕਾਂ ਨੂੰ ਸੁਝਾਅ ਦੇ ਰਹੇ ਨੇ ਕਿ ਉਹ ਆਪਣੇ SIN number ਨੂੰ ਸੁਰੱਖਿਅਤ ਰੱਖਣ, ਸ਼ੱਕੀ ਗਤੀਵਿਧੀਆਂ ਦੀ ਰਿਪੋਰਟ ਕਰਨ ਅਤੇ ਨਿਯਮਤ ਤੌਰ ਤੇ ਆਪਣੇ ਕ੍ਰੈਡਿਟ ਰਿਪੋਰਟ ਦੀ ਜਾਂਚ ਜ਼ਰੂਰ ਕਰਨ।